ਖਾਣ ਪੀਣ ਵਾਲੇ ਲੋਕ ਆਮ ਦਾਅਵਾ ਕਰਦੇ ਨੇ ਕਿ ਮੱਛੀ ਵਿੱਚ ਮਟਨ ਅਤੇ ਚਿਕਨ ਨਾਲੋਂ ਚਰਬੀ ਘੱਟ ਹੁੰਦੀ ਹੈ। ਹਾਲਾਂਕਿ ਮੱਛੀ ਨੂੰ ਕੱਟਣਾ ਇੱਕ ਸਮੱਸਿਆ ਵਾਲਾ ਕੰਮ ਹੈ। ਭਾਵੇਂ ਉਹ ਕਿੰਨੀ ਵੀ ਮੱਛੀ ਖਾਣਾ ਚਾਹੁਣ, ਇਹ ਲੋਕ ਮੱਛੀ ਖਾਣ ਤੋਂ ਪਹਿਲਾਂ ਦੋ ਵਾਰ ਜ਼ਰੂਰ ਸੋਚਦੇ ਨੇ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਹੈ ਕਿ ਕਿਤੇ ਮੱਛੀ ਦੇ ਵਿੱਚ ਕੰਡੇ ਨਾ ਹੋਣ। ਮੱਛੀ ਖਾਂਦੇ ਸਮੇਂ ਛੋਟੀਆਂ ਮੱਛੀਆਂ ਦੇ ਕੰਡੇ ਗਲੇ ਵਿੱਚੋਂ ਹੁੰਦੇ ਹੋਏ ਪੇਟ ਵਿੱਚ ਚਲੇ ਜਾਣ ਤਾਂ ਕੋਈ ਸਮੱਸਿਆ ਨਹੀਂ ਹੈ, ਪਰ ਜੇਕਰ ਇਹ ਛੋਟੇ ਕੰਡੇ ਗਲੇ ਵਿੱਚ ਫਸ ਜਾਣ ਜਾਂ ਵੱਡੇ ਕੰਡੇ ਪੇਟ ਵਿੱਚ ਚਲੇ ਜਾਣ ਤਾਂ ਪਰੇਸ਼ਾਨੀ ਹੋ ਸਕਦੀ ਹੈ। ਆਂਧਰਾ ਪ੍ਰਦੇਸ਼ ਦੇ ਪੱਛਮੀ ਗੋਦਾਵਰੀ ਜ਼ਿਲ੍ਹੇ ਵਿੱਚ ਪੀਕਾਵਾਲੂ ਦੇ 54 ਸਾਲਾ ਜਾਂਬਾ ਮਗੰਮਾ ਨੇ ਹਾਲ ਹੀ ਵਿੱਚ ਮੱਛੀ ਦੀ ਕਰੀ ਖਾਧੀ ਅਤੇ ਮੱਛੀ ਦਾ ਕੰਡਾ ਉਹਨਾਂ ਦੇ ਦਿਲ ਦੇ ਕੋਲ ਖਾਣ ਵਾਲੀ ਨਾਲੀ ਵਿੱਚ ਫਸ ਗਿਆ। ਉਹਨਾਂ ਨੂੰ ਤੇਜ਼ ਦਰਦ ਦੇ ਕਾਰਨ ਨੇੜਲੇ ਹਸਪਤਾਲ ਵਿੱਚ ਲਿਜਾਣਾ ਪਿਆ। ਕਈ ਜਾਂਚਾਂ ਤੋਂ ਬਾਅਦ ਡਾਕਟਰਾਂ ਨੇ ਦੱਸਿਆ ਕਿ ਮੱਛੀ ਦੀ ਹੱਡੀ ਉਹਨਾਂ ਦੇ ਦਿਲ ਦੇ ਕੋਲ ਫਸੀ ਹੋਈ ਹੈ। ਇਸ ਤੋਂ ਬਾਅਦ ਉਹਨਾਂ ਦੀਆਂ ਨਾਲਾਂ ਛੇੜੇ ਬਿਨਾਂ ਹੀ ਉਹਨਾਂ ਦੀ ਸਰਜਰੀ ਕੀਤੀ ਗਈ। ਸਰਜਰੀ ਕਰਨ ਵਾਲੇ ਡਾਕਟਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੇ ਮਰੀਜ਼ ਦੇ ਦਿਲ ਕੋਲ ਫਸੇ ਮੱਛੀ ਦੇ ਕੰਡਿਆਂ ਨੂੰ ਕੱਢਣ ਵਿੱਚ ਟਰੈਵਰਸ ਨਾਮ ਦੀ ਪ੍ਰਕਿਰਿਆ ਦੀ ਵਰਤੋਂ ਕੀਤੀ ਹੈ। ਅਜਿਹੀ ਇੱਕ ਘਟਨਾ ਮੇਡਕ ਜ਼ਿਲ੍ਹੇ ਦੇ ਵਿੱਚ ਵੀ ਵਾਪਰੀ ਹੈ। ਜ਼ਿਲ੍ਹੇ ਦੇ ਟੇਕਮਲ ਦੇ ਰਹਿਣ ਵਾਲੇ ਸੇਲੂ ਨਾਮਕ ਇੱਕ ਨੌਜਵਾਨ ਨੇ ਮੱਛੀ ਦੀ ਤਰੀ ਖਾਂਦੇ ਸਮੇਂ ਇੱਕ ਕੰਡਾ ਨਿਗਲ ਲਿਆ ਸੀ। ਉਹਨਾਂ ਨੂੰ ਲੱਗਾ ਕਿ ਕੰਡਾ ਪਚਾ ਲੈਣਗੇ, ਪਰ ਅਜਿਹਾ ਨਹੀਂ ਹੋਇਆ। ਉਹ ਕਈ ਦਿਨਾਂ ਤੱਕ ਮੱਛੀ ਦਾ ਕੰਡਾ ਨਿਗਲਣ ਦਾ ਕਾਰਨ ਪਰੇਸ਼ਾਨ ਸਨ। ਇਸ ਲਈ ਡਾਕਟਰਾਂ ਨੇ ਹਸਪਤਾਲ ਵਿੱਚ ਸਰਜਰੀ ਕਰਕੇ ਉਹਨਾਂ ਦੇ ਪੇਟ ਵਿੱਚੋਂ ਮੱਛੀ ਦੇ ਕੰਡਿਆਂ ਨੂੰ ਕੱਢਿਆ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਮੱਛੀ ਦੇ ਕੰਡੇ ਕਾਰਨ ਬਹੁਤ ਸਾਰੇ ਲੋਕਾਂ ਦੇ ਗਲੇ ਵਿੱਚ ਤੇ ਪੇਟ ਵਿੱਚ ਸੱਟ ਲੱਗ ਜਾਂਦੀ ਹੈ। ਵਿਜੇਵਾੜਾ ਦੇ ਇੱਕ ਸਰਕਾਰੀ ਹਸਪਤਾਲ ਵਿੱਚ ਸਰਜਨ ਡਾਕਟਰ ਕਲਿਆਣੀ ਨਾਲ ਗੱਲਬਾਤ ਕਰਦੇ ਹੋਏ ਤਾਂ ਉਹਨਾਂ ਨੇ ਦੱਸਿਆ ਕਿ ਜੇਕਰ ਗਲਤੀ ਨਾਲ ਮੱਛੀ ਦਾ ਕੰਡਾ ਨਿਕਲਣ ਤੋਂ ਬਾਅਦ ਤੁਹਾਨੂੰ ਤਕਲੀਫ ਹੋ ਰਹੀ ਹੈ ਤਾਂ ਕੀ ਕਰਨਾ ਚਾਹੀਦਾ ਹੈ। ਡਾਕਟਰ ਕਲਿਆਣੀ ਨੇ ਦੱਸਿਆ ਕਿ ਮੱਛੀ ਖਾਣ ਤੋਂ ਪਹਿਲਾਂ ਉਸ ਦੇ ਵੱਡੇ ਸਪਾਈਨ ਨੂੰ ਪੂਰੀ ਤਰ੍ਹਾਂ ਨਾਲ ਕੱਢ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਉਹ ਡਾਕਟਰ ਹੋਣ ਦੇ ਨਾਤੇ ਇਹ ਵੀ ਸਲਾਹ ਦਿੰਦੇ ਹਨ ਕਿ ਜੇਕਰ ਮੱਛੀ ਦਾ ਵੱਡਾ ਸਪਾਈਨ ਗਲੇ ਵਿੱਚ ਅਤੇ ਹੇਠਾਂ ਚਲਾ ਜਾਂਦਾ ਹੈ ਤਾਂ ਐਕਸ-ਰੇ ਦੀ ਮਦਦ ਦੇ ਨਾਲ ਪਤਾ ਲਗਾਇਆ ਜਾਂਦਾ ਹੈ ਕਿ ਇਹ ਕਿੱਥੇ ਫਸਿਆ ਹੋਇਆ ਹੈ। ਇਸ ਨੂੰ ਫਿਰ ਸਰਜਰੀ ਦੇ ਰਾਹੀਂ ਹੀ ਕੱਢਿਆ ਜਾਂਦਾ ਹੈ। ਡਾਕਟਰ ਕਲਿਆਣੀ ਨੇ ਅੱਗੇ ਕਿਹਾ ਕਿ ਜੇਕਰ ਮੱਛੀ ਦਾ ਕੰਡਾ ਖਾਣ ਵਾਲੀ ਨਾਲੀ ਵਿੱਚ ਫਸ ਜਾਂਦਾ ਹੈ ਅਤੇ ਖਾਣ ਵਾਲੀ ਨਾਲੀ ਤੋਂ ਬਾਹਰ ਆ ਜਾਂਦਾ ਹੈ ਤਾਂ ਇਹ ਬਹੁਤ ਹੀ ਖਤਰਨਾਕ ਹੈ। ਇਸ ਨਾਲ ਪੂਰੇ ਦਿਲ ਦੀ ਇਨਫੈਕਸ਼ਨ ਦਾ ਖਤਰਾ ਪੈਦਾ ਹੁੰਦਾ ਹੈ। ਡਾਕਟਰ ਹਰੀਹਰਨ ਨੇ ਦੱਸਿਆ ਕਿ ਜੇਕਰ ਮੱਛੀ ਦਾ ਕੰਡਾ ਗਲੇ ਵਿੱਚ ਫਸ ਜਾਂਦਾ ਹੈ ਤਾਂ ਚਿੰਤਾ ਕਰਨ ਦੀ ਕੋਈ ਗੱਲ ਨਹੀਂ ਹੈ, ਇਸ ਨੂੰ ਆਸਾਨੀ ਨਾਲ ਕੱਢਿਆ ਜਾ ਸਕਦਾ ਹੈ। ਭਾਵੇਂ ਇਹ ਖਾਣ ਵਾਲੀ ਨਾਲੀ ਵਿੱਚ ਚਲਾ ਜਾਵੇ ਤਾਂ ਵੀ ਚਿੰਤਾ ਕਰਨ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਪੇਟ ਵਿੱਚ ਮੌਜੂਦ ਐਸਿਡ ਮੱਛੀ ਦੇ ਕੰਡੇ ਨੂੰ ਆਸਾਨੀ ਨਾਲ ਘੋਲ ਦੇਵੇਗਾ। ਅਸਲ ਵਿੱਚ ਸਮੱਸਿਆ ਉਦੋਂ ਹੁੰਦੀ ਹੈ ਜਦੋਂ ਇਹ ਖਾਣ ਵਾਲੀ ਨਾਲੀ ਤੋਂ ਬਾਹਰ ਆ ਜਾਵੇ। ਉਹਨਾਂ ਨੇ ਦੱਸਿਆ ਕਿ ਇੱਕ ਨੌਜਵਾਨ ਕੁੜੀ ਦੇ ਗਲੇ ਦੇ ਵਿੱਚ ਮੱਛੀ ਦਾ ਕੰਡਾ ਫਸ ਗਿਆ ਸੀ, ਜਿਸ ਨੂੰ ਐਂਡੋਸਕੋਪੀ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ ਹੈ। ਡਾਕਟਰ ਹਰੀਹਰਨ ਨੇ ਇਸ ਸੰਬੰਧੀ ਸੁਝਾਅ ਦਿੱਤੇ ਹਨ ਕਿ ਉਹਨਾਂ ਨੇ ਕਿਹਾ ਹੈ ਕਿ ਜੇਕਰ ਤੁਹਾਡੇ ਗਲੇ ਦੇ ਵਿੱਚ ਮੱਛੀ ਦਾ ਕੰਡਾ ਫਸ ਗਿਆ ਤਾਂ ਤੁਹਾਨੂੰ ਆਪਣੇ ਪੇਟ ਤੇ ਜ਼ੋਰ ਨਾਲ ਦਬਾਅ ਵਧਾਉਣਾ ਚਾਹੀਦਾ ਹੈ। ਇਸ ਨਾਲ ਕੰਡਾ ਹਵਾ ਨਾਲ ਬਾਹਰ ਆ ਜਾਵੇਗਾ। ਸਮੇਂ-ਸਮੇਂ ਤੇ ਸੋਡਾ ਪੀਣਾ ਵੀ ਚੰਗਾ ਹੁੰਦਾ ਏ। ਸੋਡੇ ਵਿੱਚ ਮੌਜੂਦ ਗੈਸ ਗਲੇ ਵਿੱਚ ਦਬਾਅ ਬਣਾਉਂਦੀ ਹੈ।
ਇਸ ਨਾਲ ਕੰਡਾ ਵੀ ਬਾਹਰ ਆਉਣ ਵਿੱਚ ਮਦਦ ਮਿਲਦੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਇਹ ਘਰੇਲੂ ਉਪਚਾਰ ਕੰਮ ਨਹੀਂ ਕਰਦੇ ਤਾਂ ਤੁਹਾਨੂੰ ਤੁਰੰਤ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ।